ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਗੁਰੂ ਨਾਨਕ ਮਹਾਰਾਜ, ਗੁਰੂ ਅਰਜਨ ਦੇਵ ਜੀ, ਗੁਰੂ ਗ੍ਰੰਥ ਸਾਹਿਬ ਮਹਾਰਾਜ। ਨਮੋ ਮਾਤਾ ਸਾਹਿਬ ਦੇਵਾ। ਸੋ ਗੁਰੂ ਕੀ ਪਿਆਰੀ ਸਾਧ ਸੰਗਤ ਜੀ, ਨਾਮ ਸਿਮਰਨ ਕਰੋ, ਅੰਮ੍ਰਿਤ ਵੇਲਾ ਸੰਭਾਲੋ। ਦੁਨੀਆ ਦੇ ਜਿਹੜੇ ਝਗੜੇ ਝਮੇਲੇ ਨੇ, ਕੰਮਕਾਰ ਤਾਂ ਦੇਖੋ ਆਪਣੇ ਸਭ ਨੇ ਕਰਨੇ ਨੇ। ਕੰਮ ਕਰਨਾ ਕਿਸ ਨੂੰ ਔਖਾ ਨਹੀਂ, ਕੰਮ ਕਰਨਾ ਕਿਸ ਨੂੰ ਔਖਾ ਨਹੀਂ, ਪਰ ਜਦੋਂ ਚੰਗੇ ਭਲੇ ਕੰਮ ਕਰਦਿਆਂ ਕਰਦਿਆਂ ਚਿੰਤਾ, ਟੈਨਸ਼ਨ, ਕਿਸੇ ਇਸ ਤਰ੍ਹਾਂ ਦੇ ਵਿਘਨ ਪੈ ਜਾਂਦੇ ਨੇ ਜਾਂ ਰੋਗ ਬੰਦੇ ਨੂੰ ਸੁੱਟ ਲੈਂਦੇ ਨੇ, ਉਹ ਫਿਰ ਲੱਗਦਾ ਵੀ ਕੁਛ ਨਹੀਂ ਜ਼ਿੰਦਗੀ ਹੈਗੀ। ਪਿਆਰਿਓ, ਕੰਮ ਕਰਨ ਨਾਲ ਤਾਂ ਸਰੀਰ ਬਲਵਾਨ ਹੁੰਦਾ, ਜੀ ਲੱਗਦਾ ਬੰਦੇ ਦਾ, ਆਲਸ ਦੂਰ ਹੋ ਕੇ ਚੌਂਕੜਾ ਵੀ ਮਜ਼ਬੂਤ ਹੁੰਦਾ ਬੈਠਣ ਦਾ ਵੀ, ਕਿਉਂਕਿ ਥੱਕਿਆ ਹੋਇਆ ਬੰਦਾ ਹੀ ਆਰਾਮ ਕਰਦਾ। ਜਿਹਨੂੰ ਥਕਾਵਟ ਹੀ ਨਹੀਂ ਆਊਗੀ, ਉਹਦੀ ਕੀ ਐਨਰਜੀ ਦੁਬਾਰਾ ਜਮ੍ਹਾਂ ਹੋਣੀ, ਕੀ ਐਨਰਜੀ ਵੇਸਟ ਹੋਣੀ, ਉਹਦਾ ਕੁਛ ਵੀ ਨਹੀਂ ਹੁੰਦਾ, ਉਹ ਤਾਂ ਇੱਕ ਮਾਸ ਦਾ ਲੋਥੜਾ ਬਣ ਜਾਂਦਾ। ਸੋ ਚਲੋ ਆਪਾਂ ਗੱਲ ਕਰੀਏ ਵੀ ਸੰਸਾਰ ਦੁੱਖ, ਹਰ ਇੱਕ ਬੰਦਾ ਕਹਿੰਦਾ ਕਿ ਕੰਮ ਕਰਨਾ ਕੋਈ ਔਖਾ ਨਹੀਂ, ਬਸ ਸਰੀਰਕ ਸੁੱਖ ਰਹੇ, ਟੈਨਸ਼ਨਾਂ ਝੋਰੇ ਦੂਰ ਹੋਣ। ਇਹ ਤਾਂ ਫਿਰ ਗੁਰਬਾਣੀ ਦਾ ਫੈਸਲਾ। ਮਹਾਰਾਜ ਕਹਿੰਦੇ ਨੇ ਵੀ ਦੁੱਖ ਰੋਗ ਸੰਤਾਪ ਉਤਰੇ ਸੁਣੀ ਸੱਚੀ ਬਾਣੀ। ਦੁੱਖ ਵੀ, ਰੋਗ ਵੀ, ਸੰਤਾਪ ਵੀ। ਸੰਤਾਪ ਹੁੰਦਾ ਜਿਹੜਾ ਬੰਦੇ ਦੇ ਮਨ ਵਿੱਚ ਬਸ ਉਦਾਸ ਰੱਖੇ ਮਨ ਨੂੰ, ਝੋਰਾ ਲੱਗਿਆ ਰਹੇ। ਰੋਗ ਵੀ ਆ ਗਿਆ ਵਿੱਚ, ਦੁੱਖ ਵੀ ਆ ਗਿਆ, ਇਸ ਤਰ੍ਹਾਂ ਕਰਕੇ। ਸੋ ਕਈ ਬੰਦੇ ਇਹ ਸੋਚ ਲੈਂਦੇ ਨੇ ਪਿਆਰਿਓ ਵੀ ਅਸੀਂ ਤਾਂ ਭਾਵੇਂ ਪੜ੍ਹੇ ਲਿਖੇ ਵੀ ਹਾਂ ਜਾਂ ਅਨਪੜ੍ਹ ਹਾਂ, ਪਰ ਸਾਨੂੰ ਗੁਰਬਾਣੀ ਦੇ ਅਰਥ ਨਹੀਂ ਆਉਂਦੇ। ਪਿਆਰਿਓ, ਗੁਰਬਾਣੀ ਦੀ ਜਿਹੜੀ ਧੁਨ ਹੈ ਨਾ, ਅਰਥ ਵੀ ਸਿੱਖਣੇ ਚਾਹੀਦੇ ਨੇ। ਜਿੰਨਾ ਅਰਥ ਸਿੱਖੋਗੇ ਉਹਦੇ ਵਿੱਚ ਆਨੰਦ ਆਊਗਾ। ਜੇ ਅਰਥ ਨਹੀਂ ਆਉਂਦੇ, ਤੁਸੀਂ ਵੈਸੇ ਹੀ ਪੜ੍ਹਦੇ ਹੋ, ਬਸ ਤੁਹਾਡੇ ਮਨ ਵਿੱਚ ਇਹ ਹੁੰਦਾ ਵੀ ਇਹ ਸ਼ਬਦ ਹੈ ਮੇਰੇ ਗੁਰੂ ਦਾ ਸ਼ਬਦ ਹੈ, ਮੇਰੇ ਗੁਰੂ ਦੀ ਸ਼ਬਦ ਵਿੱਚ ਸ਼ਕਤੀ ਹੈ, ਉਹਨੂੰ ਹਾਜ਼ਰ ਨਾਜ਼ਰ ਸਮਝ ਲੈਣਾ ਬਸ ਵੀ ਸ਼ਬਦ ਹੈ ਜਿਹੜਾ ਇਹ ਪ੍ਰਮਾਤਮਾ ਦਾ ਨਾਮ ਹੈ, ਇਹਨੂੰ ਨਾਮ ਸਮਝ ਕੇ, ਉਹਨੂੰ ਨਾਮ ਸਮਝ ਕੇ ਜਪੀ ਜਾਣਾ, ਇਹ ਸ਼ਰਧਾ ਹੈ। ਪਰ ਸ਼ਰਧਾ ਦੇ ਨਾਲ ਜਦੋਂ ਕੋਈ ਅਰਥ ਸਮਝਦਾ ਤਾਂ ਗਿਆਨ ਵੀ ਹੋ ਜਾਂਦਾ ਹੈ। ਸੋ ਸ਼ਰਧਾ ਜ਼ਰੂਰੀ ਹੈ, ਇਕੱਲਾ ਗਿਆਨ ਕੁਛ ਨਹੀਂ ਕਰ ਸਕਦਾ। ਸ਼ਰਧਾ ਬੇੜਾ ਪਾਰ ਲੰਘਾ ਦਿੰਦੀ ਹੈ, ਇਕੱਲਾ ਗਿਆਨ ਨਹੀਂ ਲੰਘਾ ਸਕਦਾ। ਗਿਆਨ ਧਿਆਨ ਕਿਛ ਕਰਮ ਨਾ ਜਾਣਾ, ਸਾਰ ਨਾ ਜਾਣਾ ਤੇਰੀ। ਜਿਉਂ ਲੱਗੇ ਮੈਨੂੰ ਆਉਂਦਾ ਕੁਛ ਨਹੀਂ, ਅਰਥ ਨਹੀਂ ਪਤਾ, ਪਰ ਜਦੋਂ ਮੈਂ ਸ਼ਬਦ ਪੜ੍ਹਦਾ ਮੇਰੇ ਗੁਰੂ ਦੀ ਆਵਾਜ਼ ਹੈ ਇਹ, ਉਹ ਬੇੜਾ ਪਾਰ ਲੰਘਾਉਂਦੀ ਹੈ। ਇਹ ਆਪਾਂ ਸਿੱਧ ਕਰ ਦਿੰਦੇ ਹਾਂ ਵੀ ਅਰਥਾਂ ਤੋਂ ਬਿਨਾਂ ਵੀ ਭਲਾ ਹੋ ਜਾਂਦਾ, ਪਰ ਅਰਥ ਜਿੱਥੋਂ ਵੀ ਹੋ ਸਕੇ ਅਰਥ ਤੁਸੀਂ ਪੜ੍ਹੋ, ਗਿਆਨ ਵੀ ਨਾਲ ਆ ਜਾਂਦਾ। ਸੋ ਦੇਖੋ, ਕਈ ਵਾਰੀ ਕੀ ਹੁੰਦਾ ਨਾ ਵੀ ਬੰਦਾ ਰੋਗੀ ਹੋਣ ਦੇ, ਜਦੋਂ ਰੋਗੀ ਹੁੰਦਾ ਉਦੋਂ ਬੰਦਾ ਬਹੁਤ ਤਰ੍ਹਾਂ ਦੀਆਂ ਦਵਾਈਆਂ ਖਾਂਦਾ ਹੈ, ਬਹੁਤ ਦਿਨਾਂ ਬਹੁਤ ਜ਼ਿਆਦਾ ਆਪਦਾ ਉਹ ਕਰਦਾ ਵੀ ਕਿਸੇ ਤਰ੍ਹਾਂ ਵੀ ਢੰਗ ਤਰੀਕੇ ਵਰਤਦਾ ਮੈਂ ਠੀਕ ਹੋ ਜਾਵਾਂ, ਪਰ ਕਿਤੇ ਵੀ ਠੀਕ ਨਹੀਂ ਹੁੰਦਾ।
ਤੇ ਫਿਰ ਕੋਈ ਉਹਨੂੰ ਕਹਿ ਦਿੰਦਾ ਵੀ ਭਾਈ ਤੂੰ ਸਿਮਰਨ ਕਰ ਲੈ, ਬਾਣੀ ਸੁਣ ਲੈ, ਇਸ ਤਰ੍ਹਾਂ ਕਰ ਲੈ, ਵਾਹ ਕਰ ਲੈ। ਸੋ ਉਹਨੂੰ ਵਿਚਾਰੇ ਨੂੰ ਹੁਣ ਜਿਹੜਾ ਰੋਗੀ ਬੰਦਾ ਕੰਮਾਂ ਕਾਰਾਂ ਵਾਲਾ ਕਰਨ, ਖੇਤੀਬਾੜੀ ਵਾਲਾ ਹੁੰਦਾ, ਕੋਈ ਦਿਹਾੜੀ ਮਜ਼ਦੂਰੀ ਵਾਲਾ ਹੁੰਦਾ, ਤੇ ਉਹ ਜਦੋਂ ਸਭ ਪਾਸਿਓਂ ਉਹਨੂੰ ਇਲਾਜ ਤੋਂ ਮਿਲ ਜਾਂਦਾ ਜਵਾਬ, ਉਹ ਫਿਰ ਗੁਰਬਾਣੀ ਦਾ ਆਸਰਾ ਲੈਂਦਾ। ਕਈ ਬੰਦੇ ਇਹ ਕਮੈਂਟ ਕਰਦੇ ਨੇ ਵੀ ਸੋਚਦੇ ਨੇ ਵੀ ਗੁਰਬਾਣੀ ਦੇ ਜੇ ਅਰਥ ਨਹੀਂ ਹੈਗੇ, ਇਹਨਾਂ ਨੂੰ ਪੜ੍ਹਨ ਦਾ ਅਰਥ ਨਹੀਂ ਆਉਂਦੇ, ਇਹਨੂੰ ਗੁਰਬਾਣੀ ਦੇ ਜਾਪ ਦਾ ਕੋਈ ਫਾਇਦਾ ਨਹੀਂ। ਨਹੀਂ, ਐਸੀ ਗੱਲ ਨਹੀਂ ਹੈਗੀ। ਇਹ ਗੁਰੂ ਦੀ ਆਵਾਜ਼ ਹੈ, ਉਹਦੀ ਸ਼ਰਧਾ ਬੇੜਾ ਪਾਰ ਕਰਦੀ ਹੈ। ਨਹੀਂ ਤਾਂ ਅਰਥ ਕਰਨ ਵਾਲੇ ਬਹੁਤ ਪਏ ਨੇ, ਪਰ ਉਹਨਾਂ ਦਾ ਕੁਛ ਨਹੀਂ ਸੰਵਰਿਆ ਹੈਗਾ। ਈਰਖਾ, ਦਵੈਤ ਕਥਾ ਵੀ ਕਰਦੇ ਨੇ, ਟੀਕੇ ਵੀ ਪੜ੍ਹਦੇ ਨੇ ਗੁਰਬਾਣੀ ਦੇ, ਤਰ੍ਹਾਂ ਤਰ੍ਹਾਂ ਦੇ, ਇੱਕ ਸ਼ਬਦ ਦੇ ਕਈ ਕਈ ਅਰਥ ਕਰ ਸਕਦੇ ਨੇ, ਪਰ ਅੰਦਰੋਂ ਜਦ ਉਹਨਾਂ ਨੂੰ ਥੋੜ੍ਹਾ ਜਿਹਾ ਲੱਗਦਾ ਨਾ ਵੀ ਮੈਨੂੰ ਕੁਰਸੀ ਮਿਲੂਗੀ ਜਾਂ ਸਿਆਸੀ ਲੋਕ, ਰਾਜਨੀਤਿਕ ਲੋਕ ਮੈਨੂੰ ਥੋੜ੍ਹਾ ਜਿਹਾ ਆਪਦੇ ਕੋਲ ਖਿੱਚਣਾ ਚਾਹੁੰਦੇ ਨੇ, ਝਟਪਟ ਚਲੇ ਜਾਂਦੇ ਨੇ। ਕਿਧਰੇ ਜਾਂਦੀ ਹੈ ਗੁਰਬਾਣੀ, ਕਿਧਰੇ ਜਾਂਦੇ ਹੈ ਪਾਠ ਪੂਜਾ, ਤੇ ਰਾਜ ਭਾਗ ਦੇ ਵਿੱਚ ਕੁਰਸੀਆਂ ਦੇ ਲਾਲਚ ਵਿੱਚ ਡਿੱਗ ਜਾਂਦੇ ਨੇ। ਉਦੋਂ ਅਰਥ ਕਿੱਧਰ ਜਾਂਦੇ ਨੇ? ਜੇ ਭਾਵਨਾ ਨਹੀਂ, ਸ਼ਰਧਾ ਨਹੀਂ ਹੈਗੀ, ਕੁਛ ਨਹੀਂ ਬਣਦਾ ਹੈਗਾ। ਭਾਵਨਾ ਸ਼ਰਧਾ ਜ਼ਰੂਰੀ ਹੈ। ਇਹ ਮੈਨੂੰ ਮਾਫ ਕਰਿਓ, ਭਾਵਨਾ ਸ਼ਰਧਾ ਜ਼ਿਆਦਾਤਰ ਅਨਪੜ੍ਹ ਬੰਦੇ ਵਿੱਚ ਜ਼ਿਆਦਾ ਹੁੰਦੀ ਹੈ। ਕਿਉਂ? ਉਹਨੂੰ ਐ ਰਹਿੰਦਾ ਵੀ ਮੈਂ ਅਨਪੜ੍ਹ ਨਹੀਂ, ਇਹ ਪੜ੍ਹਿਆ ਹੋਇਆ, ਵੀ ਪੜ੍ਹਿਆ ਹੋਇਆ ਤਾਂ ਬਹੁਤ ਵੱਡੀ ਗੱਲ ਹੁੰਦੀ ਹੈ, ਵੀ ਜਿਹੜਾ ਪੜ੍ਹ ਗਿਆ ਉਹ ਤਾਂ ਬਹੁਤ ਕੁਛ ਹੁੰਦਾ। ਇਸ ਕਰਕੇ ਉਹ ਆਪਦੇ ਆਪ ਨੂੰ ਹੀਣਾ ਸਮਝਦਾ, ਵੀ ਨੀਵਾਂ ਸਮਝਦਾ ਵੀ ਮੈਂ ਕੁਛ ਨਹੀਂ, ਪੜ੍ਹੇ ਲਿਖੇ ਬਹੁਤ ਵੱਡੇ ਹੁੰਦੇ ਨੇ, ਬਹੁਤ ਜ਼ਿਆਦਾ ਬੁੱਧੀ ਹੁੰਦੀ ਹੈ। ਆਪਦੇ ਆਪ ਨੂੰ ਨੀਵਾਂ ਸਮਝ ਸਮਝ ਕੇ ਉਹ ਇੱਕ ਗਰੀਬ ਜੇ, ਨਿਮਾਣੇ ਜੇ, ਉਹਦੇ ਜ਼ੋਰ ਕੀ ਹੁੰਦਾ, ਇਹ ਪਰਮਾਤਮਾ ਸੱਚੇ ਪਾਤਸ਼ਾਹ ਮਹਾਰਾਜ, ਮੈਨੂੰ ਤਾਂ ਅਕਲ ਨਹੀਂ, ਮੈਨੂੰ ਤਾਂ ਗਿਆਨ ਨਹੀਂ, ਮੇਰਾ ਤਾਂ ਭੋਲੇ ਭਾਲੇ ਦਾ ਤੂੰ ਹੀ ਹੈ। ਇਹ ਚੀਜ਼ ਉਹਨੂੰ ਪਾਰ ਲੰਘਾ ਦਿੰਦੀ ਹੈ ਪਿਆਰਿਓ। ਸੋ ਗੱਲ ਕਰਦੇ ਹਾਂ ਵੀ ਕਈ ਵਾਰੀ ਅਰਥ ਜੇ ਨਹੀਂ ਵੀ ਆਉਂਦੇ ਬਿਨਾਂ ਅਰਥ ਸਮਝੇ ਤੋਂ ਵੀ, ਪਰ ਮੈਂ ਦੁਬਾਰਾ ਫੇਰ ਕਹਿੰਦਾ ਅਰਥ ਸਿੱਖ ਲੈਣੇ ਚਾਹੀਦੇ ਨੇ, ਜ਼ਰੂਰੀ ਨੇ, ਪਰ ਜੇ ਨਹੀਂ ਵੀ ਆਉਂਦੇ ਫੇਰ ਵੀ ਬਾਣੀ ਕੰਮ ਕਰਦੀ ਹੈ। ਦੇਖੋ, ਕਈ ਵਾਰੀ ਇਸ ਤਰ੍ਹਾਂ ਦੇ ਕੇਸ ਆਉਂਦੇ ਨੇ ਤੁਹਾਡੀਆਂ ਰਿਸ਼ਤੇਦਾਰੀਆਂ ਵਿੱਚ ਵੀ, ਆਪਦੇ ਪਰਿਵਾਰਾਂ ਵਿੱਚ ਵੀ, ਵੀ ਕਿਸੇ ਡਾਕਟਰ ਤੋਂ ਠੀਕ ਨਹੀਂ ਆਇਆ, ਵੈਦ ਤੋਂ ਠੀਕ ਨਹੀਂ ਆਇਆ, ਪਰ ਜਦੋਂ ਗੁਰਬਾਣੀ, ਜਦੋਂ ਕੋਈ ਡਾਕਟਰ ਕਹਿੰਦਾ ਵੀ ਇਹ, ਜਾਂ ਆਪਾਂ ਕਹਿ ਲਓ ਵੀ ਦਵਾਈ ਲੱਗੀ ਨਹੀਂ ਬੱਚੇ ਨੂੰ, ਪਰ ਕੋਈ ਆਪਣਾ ਗੁਰਸਿੱਖ ਪਿਆਰਾ ਕਹਿ ਦਿੰਦਾ ਜਾਂ ਆਪਣੇ ਆਪ ਹੀ ਕੋਈ ਆਪਣੇ ਅੰਦਰ ਆ ਜਾਂਦਾ ਖਿਆਲ ਵੀ ਕਿ ਇਹਦੇ ਸਿਰਹਾਣੇ ਬੈਠ ਕੇ ਗੁਰਬਾਣੀ ਪੜ੍ਹੀਏ। ਬੱਚਾ ਕਿੱਡਾ ਕੁ ਹੁੰਦਾ ਉਹ, ਸਾਲ ਦਾ, 1.5 ਸਾਲ ਦਾ, 2 ਸਾਲ ਦਾ ਜਾਂ 6 ਮਹੀਨਿਆਂ ਦਾ ਵੀ, ਉਹਦੇ ਸਿਰਹਾਣੇ ਕਈ ਇਸ ਤਰ੍ਹਾਂ ਦੀਆਂ ਗੱਲਾਂ ਮਿਲੀਆਂ ਨੇ, ਕਈ ਇਸ ਤਰ੍ਹਾਂ ਦੇ ਜਾਣੀ ਕਿ ਕੇਸ ਮਿਲੇ ਨੇ, ਸੁਣੇ ਨੇ, ਦੇਖੇ ਵੀ ਨੇ ਵੀ 7-8 ਮਹੀਨਿਆਂ ਦੇ ਬੱਚੇ ਨੂੰ ਜਦੋਂ ਸੁਖਮਨੀ ਸਾਹਿਬ ਦਾ ਪਾਠ ਜਾਂ ਕੋਈ ਸ਼ਬਦ ਉਹਦੇ ਸਿਰਹਾਣੇ ਬੈਠ ਕੇ ਪੜ੍ਹੀ ਗਏ, ਪੜ੍ਹੀ ਗਏ, ਪੜ੍ਹੀ ਗਏ, ਜਾਪ ਕਰੀ ਗਏ, ਉਹ ਠੀਕ ਹੋ ਗਿਆ।
ਫਿਰ ਇਹਦਾ ਮਤਲਬ ਇਹ ਹੁੰਦਾ ਨਾ ਵੀ ਉਹ ਬੱਚੇ ਨੂੰ ਤਾਂ ਅਰਥ ਆਉਂਦੇ ਨਹੀਂ, ਪਰ ਗੁਰਬਾਣੀ ਨੇ ਕੰਮ ਕਰਤਾ ਕੀਤੇ ਜਿਹਨੂੰ ਡਾਕਟਰਾਂ ਨੇ, ਜਾਣੀ ਕਿ ਜੋ ਡਾਕਟਰਾਂ ਨੂੰ ਠੀਕ ਨਹੀਂ ਆਇਆ। ਆਪਾਂ ਇਹ ਵੀ ਨਹੀਂ ਕਹਿੰਦਾ ਮੈਂ ਜਾਣੀ ਕਿ ਵੀ ਡਾਕਟਰ ਕੁਛ ਨਹੀਂ ਹੁੰਦੇ, ਉਹਨਾਂ ਦਾ ਕੋਰਸ ਅਲੱਗ ਹੁੰਦਾ ਭਾਈ, ਪਰ ਕਈ ਕਰਮ ਰੋਗ ਹੁੰਦੇ ਨੇ ਪਿਆਰਿਓ, ਕਰਮ ਰੋਗਾਂ ਨੂੰ ਵਾਰੀ ਵਾਰੀ ਮੈਂ ਬੇਨਤੀਆਂ ਕਰਦਾ, ਕਰਮ ਰੋਗਾਂ ਨੂੰ ਬਾਣੀ ਹੀ ਕੱਟਦੀ ਹੈ ਜਾਂ ਹੋਰ ਦਿੱਕਤ ਹੁੰਦੀ ਹੈ ਡਾਕਟਰਾਂ ਤੋਂ। ਬਹੁਤ ਇਸ ਤਰ੍ਹਾਂ ਦੇ ਡਾਕਟਰ ਨੇ ਜਿਨ੍ਹਾਂ ਨੂੰ ਰੋਗ ਨੇ ਉਹ ਠੀਕ ਹੀ ਨਹੀਂ ਹੁੰਦੇ, ਡਾਕਟਰ ਵੀ ਖੁਦ ਹੈਗੇ ਨੇ ਉਹ, ਉਹਨਾਂ ਦੇ ਆਲ ਇੰਡੀਆ ਦੀ ਟੀਮ ਬਿਠਾਈ ਵੀ ਰੋਗ ਹੈ ਉਹਨਾਂ ਤੋਂ, ਆਲ ਇੰਡੀਆ ਦੀ ਟੀਮ ਤੋਂ ਵੀ ਉਹ ਰੋਗੀ ਠੀਕ ਨਹੀਂ ਹੋਇਆ, ਖੁਦ ਡਾਕਟਰ ਹੈਗੇ ਨੇ ਇਸ ਤਰ੍ਹਾਂ ਦੇ। ਪਰ ਆਪਾਂ ਨਾਮ ਨਹੀਂ ਲੈਣਾ ਕਿਉਂ ਹਰ ਇੱਕ ਦੀ ਆਪਣੀ ਲਾਈਨ ਹੁੰਦੀ ਹੈ, ਕਿਸੇ ਦੀ ਲਾਈਨ ਨੂੰ ਆਪਾਂ ਜਾਣੀ ਕਿ ਬਦਨਾਮ ਨਹੀਂ ਕਰ ਸਕਦੇ। ਹਰ ਇੱਕ ਦਾ ਪਰਦਾ ਬਣਾਇਆ ਹੈ ਸੱਚੇ ਪਾਤਸ਼ਾਹ ਮਹਾਰਾਜ ਨੇ। ਜਦੋਂ ਪਰਮਾਤਮਾ ਹਰ ਇੱਕ ਦਾ ਪਰਦਾ ਰੱਖਦਾ, ਫਿਰ ਆਪਾਂ ਕਿਉਂ ਕਿਸੇ ਦੇ ਪਰਦੇ ਥੱਲੇ ਹੈ? ਤੇ ਇਸ ਤਰ੍ਹਾਂ ਕਰਕੇ ਕਹਿਣ ਦਾ ਭਾਵ ਵੀ ਗੁਰਬਾਣੀ ਦੇ ਅਰਥਾਂ ਤੋਂ ਬਿਨਾਂ ਵੀ ਇਹ ਭਾਵਨਾ ਹੋਵੇ ਨਾ, ਜਦੋਂ ਆਪਾਂ ਪੜ੍ਹਾਂਗੇ ਗੁਰਬਾਣੀ ਬੈਠ ਕੇ ਉਹਦੇ ਸਿਰਹਾਣੇ, ਉਹ ਕੁਛ ਨਾ ਕੁਛ ਤਾਂ ਜ਼ਰੂਰ ਅਸਰ ਕਰੂਗੇ ਹੀ, ਜਾਂ ਪਰਮਾਤਮਾ ਉਹਦੇ ਕਰਮ ਕੱਟ ਕੇ ਕੋਈ ਦਵਾਈ ਉਹਨੂੰ ਲੱਗਣ ਲੱਗ ਜਾਂਦੀ ਹੈ, ਜਿਹੜੀ ਦਵਾਈ ਪਹਿਲਾਂ ਨਹੀਂ ਲੱਗਦੀ ਸੀ ਉਹੀ ਦਵਾਈ ਲੱਗਣ ਲੱਗ ਪਈ। ਕਿਉਂ ਮਹਾਰਾਜ ਕਹਿੰਦੇ ਨੇ ਔਖਦ ਆਏ ਰਾਸ ਵਿੱਚ ਆਪ ਖਲੋਇਆ। ਇਸ ਕਰਕੇ ਗੁਰਬਾਣੀ ਦੇ ਸ਼ਬਦ ਦੀ ਤਾਕਤ ਨਾਲ ਨਾਲ ਜ਼ਰੂਰ ਰੱਖਣੀ ਚਾਹੀਦੀ ਹੈ, ਭਾਵੇਂ ਤੁਹਾਨੂੰ ਕਿਸੇ ਦੀ ਤਰ੍ਹਾਂ ਦਾ ਡਾਕਟਰੀ ਇਲਾਜ ਹੈ ਜਾਂ ਨਹੀਂ ਵੀ, ਪਰਮਾਤਮਾ ਖੈਰ ਕਰੇ। ਮਹਾਰਾਜ ਪਾਤਸ਼ਾਹ ਦਾ ਕਹਿਣ ਦਾ ਭਾਵ ਜੇ ਤੁਹਾਡੇ ਨੂੰ ਅਰਥ ਵੀ ਨਹੀਂ ਪਤਾ ਨਾ, ਕਿਉਂਕਿ ਸੰਸਾਰ ਵਿੱਚ ਪ੍ਰਚਾਰ ਇਸ ਤਰ੍ਹਾਂ ਦਾ ਹੋ ਰਿਹਾ ਵੀ ਗੁਰਬਾਣੀ ਨੂੰ ਅਰਥ ਨਹੀਂ ਪਤਾ, ਫਲਾਣ ਨਹੀਂ ਭਰਾ, ਐਂ ਤੋਤਾ ਰੱਟਾ, ਇਹ ਤਾਂ ਗੁਰਬਾਣੀ ਨੂੰ ਵਾਰੀ ਵਾਰੀ ਪੜ੍ਹਨਾ ਤੋਤਾ ਰੱਟਾ ਹੈ। ਨਹੀਂ ਨਹੀਂ, ਜਿੰਨਾ ਤੁਸੀਂ ਜਪੋਗੇ ਗੁਰਬਾਣੀ ਪਰਮਾਤਮਾ ਦੀ ਆਵਾਜ਼ ਹੈ, ਗੁਰੂ ਦੀ ਆਵਾਜ਼ ਹੈ, ਤੁਸੀਂ ਛੱਡੋ ਨਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।